ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਸੋ ਦੋਸਤੋ, ਅੱਜ ਦੀ ਜਿਹੜੀ ਆਪਣੀ ਵਿਜ਼ਿਟ ਹੈਗੀ ਆ, ਇੱਕ ਬਹੁਤ ਹੀ ਟੌਪ ਦਾ ਫਾਰਮ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ, ਸਰਾਂ ਡੇਅਰੀ ਫਾਰਮ। ਸੋ ਜਿਹੜਾ ਫਾਰਮ ਆ ਦੋਸਤੋ, ਜੇ ਤੁਸੀਂ ਇਸ ਫਾਰਮ ਉੱਪਰ ਆ ਕੇ ਵਿਜ਼ਿਟ ਕਰਨੀ ਹੋਵੇ ਤਾਂ ਪਿੰਡ ਹੈਗਾ ਵਾ ਦੋਸਤੋ ਵੱਡੇ ਸਭਰਾ। ਵੱਡੇ ਸਭਰਾ ਨੂੰ ਜਿਹੜੀ ਤਹਿਸੀਲ ਪੈਂਦੀ ਆ ਦੋਸਤੋ, ਉਹ ਪੱਟੀ ਪੈਂਦੀ ਆ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪੈਂਦਾ ਆ। ਤੇ ਓਨਰ ਦਾ ਨਾਮ ਹੈਗਾ ਬਾਜ ਸਿੰਘ ਤੇ ਬਹੁਤ ਹੀ ਵੀਰ ਸ਼ੌਂਕੀ ਆ ਪਸ਼ੂਆਂ ਦੀ, ਮੰਨ ਲਓ ਬਰੀਡਿੰਗ ਤੇ ਕੰਮ ਕਰਦਾ ਵਾ। ਇਧਰਲੇ ਪਾਸੇ ਜਿਹੜਾ ਬੋਲਿਆ ਬਹੁਤ ਵਧੀਆ ਬੱਚਾ ਮੰਨ ਲਓ ਐਮ ਉਨੱਤੀ ਦਾ ਰੱਖਿਆ। ਇਹਦੀ ਝੋਟੀ ਵੀ ਬਹੁਤ ਚੰਗੇ ਦੁੱਧ ਤੇ ਚੱਲ ਰਹੀ ਆ ਤੇ ਕੱਟੀਆਂ ਵੀ ਬਹੁਤ ਸੋਹਣੀਆਂ ਆ। ਤੇ ਅੱਜ ਇੱਕ ਬਹੁਤੇ ਵੀਰਾਂ ਨੇ ਡਿਮਾਂਡ ਕਰੀ ਸੀ ਕਿ ਘਰੇਲੂ ਪਰਿਵਾਰ ਦੇ ਵਿੱਚੋਂ ਵੀਡੀਓ ਬਣਾ ਕੇ ਜ਼ਰੂਰ ਸਾਨੂੰ ਦਿਓ, ਕਿਉਂਕਿ ਘਰੇਲੂ ਪਰਿਵਾਰ ਚੋਂ ਕਈ ਵੀਰ ਮੱਝ ਖਰੀਦਣਾ ਚਾਹੁੰਦੇ ਸੀਗੇ। ਤੇ ਅੱਜ ਮੱਝ ਵੀ ਵੀਰ ਨੇ ਪੰਦਰਾਂ ਸੋਲਾਂ ਲੀਟਰ ਵਾਲੀ ਮੰਨ ਲਓ ਵਿਕਾਊ ਕੀਤੀ ਆ। ਬਹੁਤ ਵੱਡੇ ਪੱਲੇ ਦੀ ਮੱਝ ਆ। ਤੇ ਇੱਕ ਵਾਰ ਸਾਰੇ ਪਸ਼ੂਆਂ ਤੇ ਮੈਂ ਤਾਂ ਨਿਗਾਹ ਮਰਾਤੀ ਕਿਉਂਕਿ ਕਈ ਵੀਰ ਨੇ ਕਹਿਣਾ ਹੁੰਦਾ ਕਿ ਵੀਰ ਇੱਕ ਮੱਝ ਦਿਖਾਈ ਆ। ਮੰਨ ਲਓ ਵੀਰ ਕੋਲੇ ਸਾਰੇ ਤੋਂ ਸਾਰੇ ਚੜ੍ਹਦੀ ਤੋਂ ਚੜ੍ਹਦੀਆਂ ਹੀ ਆ ਤੇ ਚੰਗੇ ਦੁੱਧ ਵਾਸਤੇ ਚੱਲਣ ਵਾਲੀਆਂ ਮੱਝਾਂ ਆ। ਤੇ ਆਓ ਆਪਾਂ ਵੀਰ ਨਾਲ ਗੱਲਬਾਤ ਕਰਕੇ ਇੱਕ ਵਾਰ ਵੀਰ ਤੋਂ ਵੀ ਜਿਹੜਾ ਸਾਰਾ ਐਡਰੈਸ ਆ ਉਹ ਕਨਫਰਮ ਕਰਾ ਦਿੰਨੇ ਆ, ਫਿਰ ਆਪਾਂ ਇਸ ਮੱਝ ਬਾਰੇ ਜਾਣਕਾਰੀ ਲੈਣੀ ਆ ਜਿਹੜੀ ਸਾਹਮਣੇ ਤੁਹਾਨੂੰ ਮੈਂ ਸਕਰੀਨ ਤੇ ਦਿਖਾ ਰਿਹਾ ਵਾਂ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਭਾਜੀ ਆਪਣਾ ਨਾਮ ਦੱਸ ਦਿਓ ਜੀ ਪਹਿਲਾਂ।
ਬਾਜ ਸਿੰਘ ਨਾਮ।
ਠੀਕ ਆ ਜੀ।
ਸਰਦਾਰ ਕਸ਼ਮੀਰ ਸਿੰਘ ਸਰਾਂ।
ਠੀਕ ਆ ਜੀ।
ਹਾਂਜੀ।
ਭਾਜੀ ਜਿਹੜਾ ਇਹ ਪਿੰਡ ਫਿਰ ਆਪਣਾ ਕਿਹੜਾ ਆ ਗਿਆ?
ਪਿੰਡ ਵੀਰ ਜੀ ਵੱਡੇ ਸਭਰਾ।
ਅੱਛਾ ਜੀ।
ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਜ਼ਿਲ੍ਹਾ ਤਰਨਤਾਰਨ ਆ ਗਿਆ। ਭਾਜੀ ਫਿਰ ਘਰੇਲੂ ਪਰਿਵਾਰ ਵਿੱਚ ਪਸ਼ੂ ਸਾਰੇ ਰੱਖੇ?
ਬਿਲਕੁਲ, ਵਪਾਰ ਵਾਲਾ ਕੰਮ ਨਹੀਂ ਆਪਣਾ।
ਠੀਕ ਹੈ, ਡੇਅਰੀ ਫਾਰਮ ਆ ਜਾਣੀ ਕਿ ਆਪਣਾ।
ਹਾਂਜੀ, ਸਾਡਾ ਜੱਦੀ ਪੁਸ਼ਤੀ ਕੰਮ ਬਾਪੂਆਂ ਦਾ ਕੰਮ ਹੀ ਹੈ ਜੀ ਮਤਲਬ।
ਠੀਕ ਹੈ, ਜੱਦੀ ਪੁਸ਼ਤੀ। ਭਾਜੀ ਕਿੰਨੇ ਤੋਂ ਕਿੰਨੇ ਲੀਟਰ ਵਾਲੀ ਮੱਝ ਜਿਹੜੀ ਆਪਣੇ ਫਾਰਮ ਤੇ
ਆਪਣੇ ਕੋਲ ਐਵੇਂ ਮਾਰ ਗਈ ਥੋੜ ਮਾਰਨੇ ਆਪਾਂ ਆਉਂਦੇ ਨਹੀਂ ਹਨਾ, ਸੋਲਾਂ ਸਤਾਰਾਂ ਕਿਲੋ ਲਈ ਅਠਾਰਾਂ ਕਿਲੋ ਤੱਕ ਆਪਾਂ ਮਤਲਬ ਰੱਖੀਆਂ ਜੀ।
ਹਾਂਜੀ। ਠੀਕ ਹੈ ਜੀ, ਠੀਕ ਹੈ। ਮੰਨ ਲਓ ਇੰਨੇ ਕੁ ਦੁੱਧ ਤੇ ਚੱਲਣ ਵਾਲੀਆਂ ਮੱਝਾਂ
ਅਠਾਰਾਂ ਕਿਲੋ ਵਾਲੇ ਤੱਕ ਆਪਾਂ ਕਮਾਈ ਹੈਗੀਆਂ ਜੀ।
ਠੀਕ ਆ ਭਾਜੀ। ਤੇ ਭਾਜੀ ਜੇ ਗੱਲ ਕੀਤੀ ਜਾਵੇ ਜਿਹੜੀ ਅੱਜ ਆਪਾਂ ਮੱਝ ਦਿਖਾਉਣੀ ਆ।
ਆਹ ਵੀਰ ਜੀ ਮੱਝ ਆ।
ਠੀਕ ਹੈ ਜੀ। ਕਿੰਨਵਾਂ ਸੂਆ ਸੂਈ ਆ ਇਹ ਜੀ?
ਤੀਸਰੇ ਤੀਸਰੇ ਸੂਏ ਸੂਣਾ ਨੇ ਹੁਣ ਜੀ, ਮਤਲਬ ਅੱਜ ਲੈ ਜੂਗੀ ਇੱਕ ਹਫਤਾ।
ਇਹਨੇ ਸੂਣਾ ਵਾ। ਠੀਕ ਹੈ ਜੀ।
ਦੇ ਕਰੀਬ। ਤੇ ਆਪਾਂ ਦੂਸਰੇ ਸੂਏ ਦੇ ਥੱਲੋਂ ਸੋਲਾਂ ਕਿਲੋ ਦੁੱਧ ਆਪਾਂ ਚੋਇਆ ਜੀ।
ਠੀਕ ਆ ਭਾਜੀ, ਮੰਨ ਲਓ ਦੂਸਰੇ ਸੂਏ ਸੋਲਾਂ ਕਿਲੋ ਦੁੱਧ ਇਹਨੇ ਦਿੱਤਾ ਆ।
ਹਾਂਜੀ, ਚੋਇਆ ਜੀ।
ਤੇ ਹੁਣ ਇਹਨੇ ਗਾ ਤੀਜੇ ਸੂਏ ਨੂੰ ਇਹ ਪ੍ਰੈਗਨੈਂਟ ਆ।
ਹਾਂਜੀ ਹਾਂਜੀ।
ਕਿੰਨੇ ਦਿਨਾਂ ਦੀ ਭਾਜੀ ਮੰਨ ਲਓ ਇਹ ਕੱਚੀ ਹੈ, ਕਿੰਨੇ ਦਿਨ ਲੈ ਜੂਗੀ?
ਇੱਕ ਹਫਤਾ ਖੜੂਗਾ ਜੀ।
ਅੱਛਾ ਜੀ, ਇੱਕ ਹਫਤਾ ਲੈ ਜੂਗੀ।
ਖੜੂਗਾ ਜੀ।
ਠੀਕ ਆ ਜੀ। ਤੇ ਵੀਰ ਇਹ ਸੀਮਨ ਤੋਂ ਪ੍ਰੈਗਨੈਂਟ ਆ ਕਿ ਮਾਲੀ ਤੋਂ?
ਕੋਹੇ ਨੂਰ ਦਾ ਆਪਾਂ ਸੀਮਨ ਲਾਇਆ
ਜਿਹੜਾ ਭਾਜੀ ਲక్ష్ਮੀ ਡੇਅਰੀ ਫਾਰਮ ਵਾਲਿਆਂ ਦਾ।
ਹਾਂਜੀ, ਉਹ ਲక్ష్ਮੀ ਡੇਅਰੀ ਫਾਰਮ ਵਾਲਿਆਂ ਦਾ ਬਹੁਤ ਆਪਣਾ ਪਿਆਰ ਉਹਨਾਂ ਨਾਲ ਜੀ।
ਠੀਕ ਹੈ ਜੀ।
ਤੇ ਉਹਨਾਂ ਨਾਲ ਆਪਾਂ ਮਤਲਬ ਉਹ ਸੀਮਨ ਲਾਇਆ ਜੀ।
ਅੱਛਾ ਜੀ, ਉਹਨਾਂ ਦੇ ਬੁੱਲ ਦਾ ਤੁਸੀਂ ਕੋਹੀਨੂਰ ਦਾ ਸੀਮਨ ਲਾਇਆ ਆ।
ਹਾਂਜੀ ਹਾਂਜੀ ਹਾਂਜੀ।
ਤੇ ਭਾਜੀ ਜਿਵੇਂ ਮੰਨ ਲਓ ਹੁਣ ਇਹ ਦੂਜੇ ਜਿਹੜਾ ਲੈਕਟੇਸ਼ਨ ਸੀਗਾ ਇਹਦਾ, ਉਹਦੇ ਚ ਇਹਨੇ ਸੋਲਾਂ ਕਿਲੋ ਦੁੱਧ ਦਿੱਤਾ।
ਹਾਂਜੀ, ਬਿਲਕੁਲ ਜੀ ਬਿਲਕੁਲ, ਠੰਡਾ ਕਰਕੇ ਜਿਹੜਾ ਆਪਾਂ ਮਤਲਬ ਜਿਹਨੂੰ ਦੁੱਧ ਮੰਨਦੇ ਆ ਜੀ।
ਠੀਕ ਆ, ਲੌਂਗ ਟਾਈਮ ਦੁੱਧ ਦਿੱਤਾ।
ਬਿਲਕੁਲ ਜੀ।
ਜਦੋਂ ਇਹ ਪ੍ਰੈਗਨੈਂਟ ਹੋ ਜਾਂਦੀ ਆ ਭਾਜੀ ਤੇ ਇਹ ਕਿੰਨੇ ਮਹੀਨੇ ਦੁੱਧ ਦਿੰਦੀ ਆ ਜੀ?
ਬਹੁਤ ਠੰਡੀ ਆ, ਦੋ ਮਹੀਨੇ ਛੱਡਣੀ ਪੈਂਦੀ ਹੈ ਜੀ।
ਮੰਨ ਲਓ ਅੱਠ ਮਹੀਨੇ ਦੁੱਧ ਦੇਗੀ ਕਰਮ ਵਾਲੀ।
ਬਹੁਤ ਠੰਡੀ ਮੱਝ ਆ, ਮਤਲਬ ਭਾਵੇਂ ਬੱਚਾ ਆਪਾਂ ਰੱਖੀ ਜਾਂ ਨਾ ਰੱਖੀਏ ਦਾ।
ਠੀਕ ਹੈ ਜੀ।
ਥਾਪੀ ਤੇ ਆਪਾਂ ਚੋਂਦੇ ਆ ਜੀ ਪਹਿਲੇ ਸੂਏ।
ਠੀਕ ਹੈ ਜੀ। ਤੇ ਵੀਰ ਆਪਾਂ ਇਹਦੀ ਇੱਕ ਵਾਰੀ ਨਾ ਤੋਲ ਚੈੱਕ ਕਰਾ ਦਈਏ ਕਿਉਂਕਿ ਇਹਦੇ ਨਾਲ ਅਡਰ ਦੀ ਕੁਆਲਿਟੀ ਪਤਾ ਲੱਗ ਜੂਗੀ ਤੇ ਬਾਕੀ ਮੰਨ ਲਓ ਜੱਜਮੈਂਟ ਹੋ ਜੂ, ਗੈਸ ਹੋ ਜੂਗਾ ਕਿ ਦੋਸਤੋ ਵੱਡੇ ਕੱਦ ਕਾਠ ਦੀ ਮੰਨ ਲਓ ਮੱਝ ਆ, ਤੁਸੀਂ ਦੇਖ ਸਕਦੇ ਆ। ਆਮ ਵਪਾਰੀ ਵੀਰ ਕੋਲੇ ਹੁੰਦੀ ਤੇ ਸ਼ਾਇਦ ਦੂਜਾ ਸੂਆ ਹੀ ਦੱਸਦੇ, ਪਰ ਜਿਹੜਾ ਜੈਨੂਅਨ ਆ ਵੀਰ ਦਾ ਜਿਹੜਾ ਮੰਨ ਲਓ ਘਰੇਲੂ ਪਰਿਵਾਰ ਦੇ ਵਿੱਚ ਪਸ਼ੂ ਧਨ ਰੱਖਿਆ ਹੋਇਆ ਵਾ। ਆ ਤੁਸੀਂ ਦੇਖੋ, ਬਹੁਤ ਹੀ ਸਾਫ ਸੁਥਰਾ ਤੇ ਕੰਪੈਕਟ ਜਿਹਾ ਆਰਡਰ ਆ। ਤੇ ਜਿਹੜਾ ਆਪਾਂ ਕਹਿ ਦਿੰਦੇ ਹੁੰਦੇ ਨਾ ਕਿ ਮੁੱਠੀ ਵਾਲਾ ਥਣ ਲੱਗਾ ਆ, ਉਹ ਲੱਗਾ ਦੋਸਤੋ। ਇਹ ਮੁੱਠੀ ਵਾਲੇ ਥਣ ਦੀ ਇੱਕ ਹੋਰ ਵੀ ਖਾਸੀਅਤ ਹੁੰਦੀ ਆ ਕਿ ਥਣ ਕਦੇ ਖਰਾਬ ਨਹੀਂ ਹੁੰਦਾ। ਜਿਹੜਾ ਥੋੜਾ ਜਿਹਾ ਤੋਰੀ ਟਾਈਪ ਕਹਿ ਦਿੰਦੇ ਜਾਂ ਲੌਂਗ ਲੌਂਗ ਆਪਾਂ ਥਣ ਕਹਿ ਦਿੰਦੇ ਆ ਜਾਂ ਟੁੱਟਵਾਂ ਲੇਵਾ ਕਹਿ ਦਿੰਦੇ, ਉਹਦੇ ਵਿੱਚ ਥੋੜੀ ਜਿਹੀ ਪ੍ਰੋਬਲਮ ਆ ਜਾਂਦੀ ਆ। ਪਰ ਇਹ ਜਿਹੜਾ ਥਣ ਆ ਬਿਲਕੁਲ ਬਰਾਬਰ ਦੇ ਪੀੜ੍ਹੀ ਦੇ ਪਾਵੇ ਵਰਗੇ ਚਾਰੇ ਥਣ ਆ। ਆ ਤੁਸੀਂ ਦੇਖ ਸਕਦੇ ਆ, ਮੱਝ ਮੰਨ ਲਓ ਜਦੋਂ ਤੁਰਦੀ ਆ ਤੇ ਪੂਰਾ ਆਰਡਰ ਫਸਦਾ ਆ ਤੇ ਹਜੇ ਵੱਟ ਵੁੱਟ ਪੈਂਦੇ ਆ। ਤੇ ਕਰਮ ਵਾਲੀ ਵੀਰ ਦੇ ਦੱਸਣ ਮੁਤਾਬਕ, ਠੀਕ ਆ ਜੀ, ਇੱਕ ਹਫ਼ਤਾ ਲੈ ਜੂਗੀ।
ਅਜੇ ਇੱਕ ਹਫ਼ਤਾ ਖੜੂਗਾ ਜੀ ਵੀਰ ਜੀ। ਹਾਂਜੀ ਹਾਂਜੀ, ਹਫ਼ਤਾ ਖੜੂ।
ਬਾਕੀ ਜਿਸ ਹਿਸਾਬ ਨਾਲ ਮੱਝ ਸੌਖੀ ਪਈ, ਮੇਰੇ ਹਿਸਾਬ ਨਾਲ ਹੋ ਸਕਦਾ ਕੋਈ ਦੋ ਚਾਰ ਦਿਨ ਉੱਤੇ ਵੀ ਕੱਢ ਦੇਵੇ ਤੇ ਕੱਢ ਜਾਵੇ।
ਹਾਂਜੀ, ਉੱਤੇ ਖੜ ਸਕਦੀ ਆ, ਮਤਲਬ ਹਨਾ ਇੱਕ ਹਫ਼ਤੇ ਨੂੰ ਇਹਦੇ ਨਾਲ ਦਿਨ ਪੂਰੇ ਵੀਰ ਜੀ।
ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ।
ਸੋ ਦੋਸਤੋ ਬਾਕੀ ਤੁਸੀਂ ਦੇਖ ਸਕਦੇ ਆ ਬਿਲਕੁਲ ਸਿੰਗਲ ਹੱਡੀ ਦੀ ਮੱਝ ਆ ਤੇ ਜਿੱਦਾਂ ਆਪਾਂ ਕਹਿ ਨਹੀਂ ਦਿੰਦੇ ਮੰਜਾ ਡਹਿੰਦਾ, ਇੰਨੀ ਕੁ ਰਾਜੀ ਹੈਗੀ ਆ, ਪੂਰੇ ਹੱਡ ਭਰਮੇ ਦੀ ਮੱਝ ਆ। ਤੇ ਬਾਕੀ ਤੋਰ ਫੇਰ ਕੇ ਤੁਹਾਨੂੰ ਜ਼ਰੂਰ ਇਹਦੀ ਤੋਰ ਚੈੱਕ ਕਰਾਤੀ ਆ, ਕਿਉਂਕਿ ਕਿਸੇ ਕਿਸਾਨ ਭਰਾ ਨੇ ਦੂਰੋਂ ਆਉਣਾ ਹੁੰਦਾ ਤੇ ਚਾਰ ਚਫੇਰਿਓਂ ਆਪਾਂ ਇਹਦੇ ਤੇ ਫੋਕਸ ਜ਼ਿਆਦਾਤਰ ਤਾਂ ਇਸੇ ਤੇ ਰਹਿਣਾ ਆ, ਕਿਉਂਕਿ ਵੀਰ ਨੇ ਆਪਣੇ ਫਾਰਮ ਤੋਂ ਸੇਲ ਕੀਤੀ ਆ। ਤੇ ਵੀਰ ਦੇ ਦੱਸਣ ਮੁਤਾਬਕ ਕਹਿੰਦਾ ਪਿਛਲੇ ਸਾਲ ਵੀ ਬਹੁਤ ਹੀ ਚੰਗੀ ਕੀਮਤ ਮੰਨ ਲਓ ਇਹਦੀ ਮਿਲਦੀ ਸੀ, ਪਰ ਪਿਛਲੇ ਸਾਲ ਦੁੱਧ ਦੀ ਥੋੜ੍ਹੀ ਸ਼ੋਰਟੇਜ ਸੀਗੀ, ਤਾਂ ਕਰਕੇ ਵੀਰ ਨੇ ਸੇਲ ਨਹੀਂ ਕੀਤੀ। ਤੇ ਇਸ ਵਾਰ
ਜਨੋ ਵੀਰ ਜੀ ਸਾਰੇ ਆਪਣੇ ਕੋਲ ਟੌਪ ਦੇ ਹੀ ਆ, ਮਤਲਬ ਹਨਾ ਉਹੋ ਜਿਹੇ ਨਹੀਂ ਗੇ।
ਠੀਕ ਹੈ ਜੀ।
ਹਾਂਜੀ ਹਾਂਜੀ,
ਮੰਨ ਲਓ ਜਿੰਨੀਆਂ ਵੀ ਭਾਜੀ ਆਪਣੇ ਕੋਲੇ ਫਿਰ ਮੱਝਾਂ ਹੈਗੀਆਂ, ਇਹ ਸਾਰੇ ਪ੍ਰੋਪਰ ਕਾਰਡ ਵਾਲੀਆਂ ਹੀ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਠੀਕ ਆ। ਮੰਨ ਲਓ ਮੇਨ ਆਪਣਾ ਫਿਰ ਸ਼ੁਰੂ ਤੋਂ ਦੁੱਧ ਦਾ ਕੰਮ ਹੀ ਰਿਹਾ ਹਨਾ।
ਹਾਂ ਬਿਲਕੁਲ ਆਪਾਂ, ਹਾਂਜੀ ਹਾਂਜੀ ਹਾਂਜੀ, ਦੁੱਧ ਰਿਹਾ, ਆਪਾਂ ਵਪਾਰ ਨਹੀਂ ਕਰਦੇ ਕੀਤਾ ਕਦੇ ਜੀ।
ਠੀਕ ਠੀਕ ਭਾਜੀ, ਜਿਹੜਾ ਤੁਸੀਂ ਹੁਣ ਫਾਰਮ ਤੇ ਬੁੱਲ ਰੱਖਿਆ ਆ ਤੇ ਇਹਦੀ ਫਿਰ ਜਿਹੜੀ ਤੁਹਾਡੇ ਫਾਰਮ ਤੇ ਝੋਟੀ ਆਈ ਆ,
ਹਾਂਜੀ ਹਾਂਜੀ, ਆਵੇ ਜੀ, ਆਹ ਝੋਟੀ ਆਪਣੇ ਖੋਲ।
ਤੇ ਕਿੰਨੇ ਕਿੰਨੇ ਦੁੱਧ ਤੇ ਚੱਲੀ ਭਾਜੀ ਪਹਿਲਣ ਇਹ?
ਇਹ ਜੀ ਬਾਰਾਂ ਕਿਲੋ ਦੁੱਧ ਦੁੱਧ ਦਿੱਤਾ ਨੇ ਤੇ ਹੁਣ ਸੱਤਾਂ ਮਹੀਨਿਆਂ ਦੇ ਤਕਰੀਬਨ ਗੱਭਣ ਆ।
ਠੀਕ ਠੀਕ ਆ ਜੀ,
ਜਾਂ ਖੋਲੀ ਪੁੱਤ ਬੜੇ ਜੀ, ਆਹ ਖੋਲੋ।
ਠੀਕ ਆ।
ਹੂੰ।
ਤੇ ਇਹ ਜਿਹੜਾ ਬੁੱਲ ਆ ਭਾਜੀ, ਇਹ ਫਿਰ ਕਿਹੜੇ ਸਾਨ ਦਾ ਬੱਚਾ ਵਾ?
ਇਹ ਜੀ ਉਦੋਂ ਇਹ ਐਮ ਉਨੱਤੀ ਦਾ ਸੀਗਾ, ਮਤਲਬ ਸਰਕਾਰੀ ਸਰਕਾਰੀ ਹਿਸਾਰ ਯੂਨੀਵਰਸਿਟੀ ਦਾ ਸਾਨ ਆ।
ਅੱਛਾ, ਠੀਕ ਆ, ਠੀਕ ਆ,
ਹਾਂਜੀ ਹਾਂਜੀ, ਬਹੁਤ ਬਹੁਤ ਇਹਦੀ ਮਾਂ ਦਾ ਦੁੱਧ ਵੀਹ ਕਿਲੋ ਆ ਜੀ।
ਠੀਕ ਆ ਜੀ।
ਹਾਂਜੀ, ਤੇ ਇਹ ਆਪਣੇ ਪਹਿਲੇ ਖੀਰੀ ਸੂਪੀ ਆਪਣੇ ਕੋਲ ਜੀ।
ਸੋ ਅੱਛਾ, ਖੀਰੀ ਸੂਪੀ। ਸੋ ਦੋਸਤੋ ਆਹ ਜਿਹੜੀ ਝੋਟੀ ਆ ਖੀਰੀ ਸੂਪੀ ਹੀ ਵੀਰ ਦੇ ਦੱਸਣ ਮੁਤਾਬਕ, ਤੇ ਇਹਨੇ ਪਹਿਲਾਂ ਨੇ ਬਾਰਾਂ ਕਿਲੋ ਦੁੱਧ ਦਿੱਤਾ।
ਹਾਂਜੀ ਹਾਂਜੀ, ਖੀਰੀ ਮਤਲਬ। ਹਾਂਜੀ
ਚਲੋ ਵਿਕਾਊ ਨਹੀਂ, ਮੇਰਾ ਦਿਲ ਕੀਤਾ ਕਿ ਯਾਰ ਐਮ ਉਨੱਤੀ ਦਾ ਬੱਚਾ ਆ ਵੀਰ ਕੋਲੇ, ਕਿਉਂਕਿ ਵੀਰ ਬਰੀਡਿੰਗ ਤੇ ਕੰਮ ਕਰਦਾ ਵਾ ਤੇ ਬਹੁਤ ਸੋਹਣੀ ਝੋਟੀ ਇਹਦੇ ਤੁਸੀਂ ਆ ਦੇਖ ਸਕਦੇ ਆ।
ਹਾਂਜੀ ਹਾਂਜੀ,
ਮੰਨ ਲਓ ਰਿੰਗ ਸਿੰਘ ਬਹੁਤ ਹੀ ਸਾਫ ਸੁਥਰਾ ਆ ਤੇ ਹੋਰ ਵੀ ਮੰਨ ਲਓ ਬਹੁਤ ਸਾਫ ਸੁਥਰੇ ਮੰਨ ਲਓ ਵੀਰ ਕੋਲੇ ਬਰੀਡਿੰਗ ਕੀਤੀ ਆ, ਬੱਚੇ ਬਹੁਤ ਸੋਹਣੇ ਆਏ ਆ, ਉਹ ਵੀ ਮੰਨ ਲਓ ਜ਼ਰੂਰ ਨਿਗਾਹ ਤੁਹਾਨੂੰ ਮਰਾਵਾਂਗੇ। ਤੇ ਸਰਾਂ ਸਾਹਿਬ, ਫਿਰ ਆਪਾਂ ਹੁਣ ਇਹਦੀ ਮੁੱਲ ਦੀ ਡਿਮਾਂਡ ਆਪਾਂ ਨੂੰ ਦੱਸਣੀ ਪੈਣੀ ਦਰਸ਼ਕਾਂ ਨੂੰ ਕਿ ਕੀ ਕਰਦੇ ਆ ਜੀ ਆਪਾਂ ਇਹਦਾ ਮੁੱਲ।
ਕੋਈ ਗੱਲ ਨਹੀਂ ਜੀ, ਦੱਸ ਦਿਓ। ਹਾਂ, ਮੁੱਲ ਆਪਣਾ ਡੇਢ ਲੱਖ ਵੀਰ ਜੀ।
ਅੱਛਾ ਜੀ, ਡੇਢ ਲੱਖ ਰੁਪਈਆ ਕਰਦੇ ਆ।
ਹਾਂ ਹਾਂਜੀ,
ਤੇ ਭਾਜੀ ਕਿੰਨਾ ਕੁ ਮਾਨਤਨ ਹੋ ਜਾਊਗਾ ਇਹਦੇ ਚੋਂ?
ਕੋਈ ਗੱਲ ਨਹੀਂ ਜੀ, ਤੁਸੀਂ ਆ ਜਾਓ ਜੀ, ਮਾਨਤਨ ਹੋ ਜਾਊਗਾ ਜੀ। ਜਿਹੜਾ ਵੀ ਆਊ ਵੀਰ ਜੀ ਵੀਡੀਓ ਵੇਖ ਕੇ ਆਊਗਾ, ਮਾਨਤਨ ਕਰ ਦਿਆਂਗੇ ਜੀ।
ਠੀਕ ਆ, ਠੀਕ ਆ, ਠੀਕ ਆ। ਮੰਨ ਲਓ ਵੀ ਫਿਕਸ ਰੇਟ ਨਹੀਂਗਾ, ਇਹਦੇ ਵਿੱਚ ਹੋ ਜਾਊਗਾ।
ਹਾਂਜੀ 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 ਕੋਈ ਨਹੀਂ, ਮਾਨ ਹੋ ਜਾਊਗਾ ਜੀ।
ਸੋ ਦੋਸਤੋ, ਵੀਰ ਨੇ ਡੇਢ ਲੱਖ ਰੁਪਈਆ ਜਿਹੜਾ ਇਹਦਾ ਮੁੱਲ ਕੀਤਾ ਆ ਤੇ ਬਾਕੀ ਮਾਨਤਾਨ ਤੁਸੀਂ ਵੀਰ ਦੇ ਫਾਰਮ ਤੇ ਜਦੋਂ ਵਿਜ਼ਿਟ ਕਰੋਗੇ ਤੇ ਵੀਰ ਕਹਿੰਦਾ ਕੋਈ ਗੱਲ ਨਹੀਂ, ਇੱਥੇ ਆਉਂਗੇ ਤਾਂ ਮੰਨ ਲਓ ਵਿਜ਼ਿਟ ਕਰੂਗਾ ਜਿਹੜਾ ਵੀਰ ਤੇ ਹੋ ਜਾਊਗਾ ਮਾਨਤਾਨ।
ਹਾਂ
ਆ ਤੁਸੀਂ ਆਰਡਰ ਊਡਰ ਦਾ ਫੇਰ ਦੇਖ ਲਓ, ਮਿਲਕ ਵੇਨ ਜਿਹੜੀ ਉਹ ਵੀ ਬਹੁਤ ਤਕੜੀ ਆਉਂਦੀ ਆ ਤੇ ਬਾਕੀ ਸਿੰਗਾਂ ਦੀ ਬਹੁਤ ਸਾਫ ਸੁਥਰੀ ਆ ਤੇ ਕੋਈ ਕੱਚ ਨਹੀਂ ਹੈਗਾ ਦੋਸਤੋ। ਤੇ ਜੇ ਕੋਈ ਖਰੀਦਣਾ ਚਾਹਵੇ ਤਾਂ ਵੀਰ ਤੋਂ ਆਪਾਂ ਇੱਕ ਵਾਰ ਮੋਬਾਈਲ ਨੰਬਰ ਜ਼ਰੂਰ ਪੁੱਛ ਲੈਣੇ। ਭਾਜੀ, ਆਪਣਾ ਮੋਬਾਈਲ ਨੰਬਰ?
ਵੀਰ ਜੀ, ਨੱਬੇ ਚਾਰ ਗਿਆਰਾਂ ਸਤਾਨਵੇਂ ਤਿੰਨ ਸਤਵੰਜਾ।
ਨੱਬੇ ਚਾਰ ਗਿਆਰਾਂ ਜੀ। ਸਤਾਨਵੇਂ ਤਿੰਨ ਸਤਵੰਜਾ।
ਹਾਂਜੀ, ਨੱਬੇ ਚਾਰ ਗਿਆਰਾਂ ਸਤਾਨਵੇਂ ਤਿੰਨ ਸਤਵੰਜਾ।
ਹਾਂਜੀ। ਸੋ ਦੋਸਤੋ, ਇਹ ਸੀ ਵੀਰ ਦੇ ਫਾਰਮ ਦੇ ਉੱਪਰ ਜਿਹੜਾ ਪਸ਼ੂ ਧਨ ਅੱਜ ਵਿਕਾਊ।
ਬੇਸ਼ੱਕ ਦੋਸਤ।
ਦੋਸਤੋ, ਆਪਣਾ ਸਰਾਂ ਡੈਰੀ ਉੱਪਰ ਪਸ਼ੂ ਧਨ ਵੀਰ ਨੇ ਬਹੁਤ ਚੰਗਾ ਰੱਖਿਆ, ਪਰ ਉਸ ਤੋਂ ਇੱਕ ਅਲੱਗ ਜਿਹੜਾ ਸ਼ੌਂਕ ਬਾਈ ਵੀਰ ਦਾ ਇੱਕ ਘੋੜੀਆਂ ਦਾ ਸ਼ੌਂਕੀ ਵੀ ਹੈਗਾ ਵਾ ਵੀਰ। ਤੁਸੀਂ ਦੇਖ ਸਕਦੇ ਆ ਮਾਰਵਾੜੀ ਨਸਲ ਦੇ ਵਿੱਚ ਬਹੁਤ ਹੀ ਟੌਪ ਕਲਾਸ ਜਿਹੜਾ ਜਾਨਵਰ ਵੀਰ ਦੇ ਫਾਰਮ ਉੱਪਰ ਆ ਤੇ ਵੀਰ ਨੂੰ ਇਸ ਚੀਜ਼ ਦਾ ਵੀ ਕਾਫੀ ਸ਼ੌਂਕ ਆ। ਤੇ ਦੋਸਤੋ, ਮੱਲ ਤੇ ਸਾਹਣ ਤੇ ਘੋੜੀਆਂ ਆਮ ਬੰਦਾ ਨਹੀਂ ਰੱਖ ਸਕਦਾ, ਇਹ ਇਹ ਗਿਣਤੀ ਮਿਣਤੀ ਨਾਲ ਨਹੀਂ ਪਲਦੀਆਂ ਦੋਸਤੋ ਤੇ ਨਾ ਇਹਨਾਂ ਦੀ ਕੋਈ ਗਿਣਤੀ ਮਿਣਤੀ ਕੀਤੀ ਜਾ ਸਕਦੀ ਆ। ਤੇ ਇਹ ਸ਼ੌਂਕ ਦੇ ਤੰਦ ਆ ਤੇ ਸ਼ੌਂਕ ਦੇ ਤੰਦ ਉਹਦੇ ਕਹਿਣ ਵਾਂਗੂ ਕੋਈ ਖਿਡਾਰੀ ਸ਼ੌਂਕੀ ਵੀਰ ਹੀ ਕਰ ਸਕਦਾ ਆ। ਜੇ ਸ਼ੌਂਕ ਦਾ ਦੋਸਤੋ ਮੁੱਲ ਵੀ ਕੋਈ ਨਹੀਂ ਹੁੰਦਾ। ਤੇ ਆਪਾਂ ਮਾੜਾ ਜਿਹਾ ਵੀਰ ਤੋਂ ਇੱਕ ਵਾਰ ਫਿਰ ਇਹਦੇ ਬਾਰੇ ਵੀ ਜਾਣਕਾਰੀ ਲਈਏ। ਸਤਿ ਸ਼੍ਰੀ ਅਕਾਲ ਬਾਈ ਸਾਹਿਬ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ ਮਹਾਰਾਜ ਜੀ।
ਤੇ ਭਾਜੀ ਫਿਰ ਇਹ ਜਾਨਵਰ ਆਪਣੇ ਕੋਲੇ ਕਦੋਂ ਕੁ ਦਾ ਹੈਗਾ ਵਾ?
ਦੇਖੋ ਜੀ, ਆਪਾਂ ਨੂੰ ਅਜੇ ਦੋ ਕੁ ਮਹੀਨੇ ਹੋ ਗਏ ਲਏ ਨੂੰ। ਇਹ ਵੀ ਸ਼ੌਂਕ ਹੈ, ਮੈਂ ਕਿਹਾ ਪੂਰਾ ਕਰ ਲਿਆ ਆਪਣਾ।
ਅੱਛਾ ਜੀ। ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ। ਤੇ ਮਤਲਬ ਆਪਾਂ ਪੁਸ਼ਕਰੋਂ ਮੰਡ ਉਹ ਲ- ਲੈ ਕੇ ਆਏ ਪੁਸ਼ਕਰੋਂ।
ਅੱਛਾ, ਪੁਸ਼ਕਰ ਮੇਲਾ ਜਿਹੜਾ ਲੱਗਦਾ ਉੱਥੋਂ ਲੈ ਕੇ ਆਏ?
ਹਾਂਜੀ ਹਾਂਜੀ ਹਾਂਜੀ, ਉੱਥੋਂ ਲੈ ਕੇ ਆਏ ਜੀ।
ਠੀਕ ਹੈ ਜੀ।
ਹਾਂ,
ਤੇ ਭਾਜੀ ਮੰਨ ਲਓ ਇਹਦੇ ਬਾਰੇ ਹੈ ਕੋਈ ਜਾਣਕਾਰੀ ਵੀ ਕਿਹੜੇ ਬੁੱਲ ਦੀ ਆ?
ਪ੍ਰੋਪਰ ਨਹੀਂ ਜੀ ਪਤਾ ਤੁਹਾਨੂੰ ਇਹ ਕਿ ਪ੍ਰੋਪਰ ਨਹੀਂ ਪਤਾ ਇਹਦੇ ਬਾਰੇ, ਹਨਾ।
ਠੀਕ ਆ।
ਤੇ ਉਸ ਤਰ੍ਹਾਂ ਹੁਣ ਇਹ ਮਤਲਬ ਮੇਡ ਕਰਾਈ ਆ, ਗੁਰਬਾਜ ਘੋੜਾ ਵਾ, ਕਾਲੇ ਕਾਂਟੇ ਦਾ ਬੱਚਾ।
ਕਾਲੇ ਕਾਂਡੇ ਦਾ ਬੱਚਾ।
ਹਾਂਜੀ, ਰਾਜਸਥਾਨ ਉਹ ਮਤਲਬ ਅੰਬੋ ਅੰਬੋਰ ਆ, ਉਹ ਤੋਂ ਕਰਾਈ ਹੈ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਦੋਸਤੋ, ਤੁਸੀਂ ਦੇਖ ਸਕਦੇ ਆ ਵੀਰ ਨੂੰ ਜਿਹੜਾ ਬਹੁਤ ਹੀ ਵਧੀਆ। ਮੰਨ ਲਓ ਇਹ ਮੱਝ ਪਸੰਦ ਆਉਂਦੀ ਆ ਤਾਂ ਵੀਰ ਨਾਲ ਜ਼ਰੂਰ ਕਰ ਲਿਓ ਸੰਪਰਕ। ਸੋ ਧੰਨਵਾਦ ਦੋਸਤੋ। ਜੇ ਕਿਸੇ ਨੇ ਆਪਣੇ ਤੋਂ ਹੋਰ ਵੀ ਵੀਡੀਓ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਵੀ ਸਕਰੀਨ ਤੇ ਚੱਲੂਗਾ ਤੇ ਜਿਹੜੇ ਇਹਨਾਂ ਦੇ ਓਨਰ ਆ, ਮਾਲਕ ਆ, ਉਹਨਾਂ ਦਾ ਨੰਬਰ ਵੀ ਸਕਰੀਨ ਤੇ ਚੱਲੂਗਾ। ਧੰਨਵਾਦ ਦੋਸਤੋ।